ਸ਼ਲੋਕ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਛੋਡੀਐ,
ਹੇ ਭਾਈ, ਜਿਹੜਾ ਕਾਮ ਦਾ ਫੁਰਨਾ ਹੈ, ਜਿਸ ਦੇ ਨਾਲ ਸਿੰਘੀ ਰਿਖ ਵਰਗੇ ਮਾਰੇ ਗਏ, ਜਿਸ ਕ੍ਰੋਧ ਕਰਕੇ ਦੁਰਵਾਸ਼ਾ ਰਿਖੀ ਦੀ ਨਿਰਾਦਰੀ ਹੋਈ, ਜਿਸ ਲੋਭ ਕਰਕੇ ਵਿਸ਼ਵਾਮਿੱਤਰ ਨੂੰ ਸੂਰ ਬਣਨਾ ਪਿਆ ਹਰੀਚੰਦ ਦਾ ਬਾਗ ਪੱਟਣ ਵਾਸਤੇ, ਇਹਨਾਂ ਔਗਣਾਂ ਨੂੰ ਛੋਡੀਏ, ਛੱਡਣਾ ਕਰੀਏ।
ਦੀਜੈ ਅਗਨ ਜਲਾਏ।
ਇਹਨਾਂ ਦੇ ਤਾਈਂ ਬ੍ਰਹਮ ਅਭਿਆਸ ਰੂਪੀ ਅੱਗ ਵਿੱਚ ਜਾਲ ਦਈਏ, ਸਾੜ ਦਈਏ।
ਜੀਵਦਿਆਂ ਨਿਤ ਜਾਪੀਐ,
ਜਿੰਨਾ ਚਿਰ ਜਿਉਂਦੇ ਰਹੀਏ ਓਨਾ ਚਿਰ ਨਿਤਾ ਪ੍ਰਤੀ ਜਪਣਾ ਕਰੀਏ।
ਨਾਨਕ ਸਾਚਾ ਨਾਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਅਕਾਲ ਪੁਰਖ ਦਾ ਨਾਮ ਹੈ, ਉਹ ਜਪਣੇ ਜੋਗ ਜਪਦੇ ਰਹੀਏ।
ਸਿਮਰਤ ਸਿਮਰਤ ਪ੍ਰਭ ਆਪਣਾ,
ਜਿਹੜੇ ਸਿਮਰਨੇ ਯੋਗ ਜੋ ਪਰਮੇਸ਼ਰ ਹੈ, ਮਨ ਕਰਕੇ ਸਿਮਰਤ ਸਿਮਰਦੇ ਹੈ, ਬਾਣੀ ਕਰਕੇ ਸਿਮਰਤ ਕਰਦੇ ਆ ਆਪਣੇ ਪ੍ਰਭੂ ਦਾ।
ਸਭ ਫਲ ਪਾਏ ਆਹੇ।
ਆਹ ਨਾਮ ਹੈ ਚਾਹ ਦਾ, ਜੋ ਕੋਈ ਚਾਹ ਸੀ ਹਿਰਦੇ ਦੇ ਅੰਦਰ ਹੈ, ਸਾਰੇ ਫਲ ਉਹਨਾਂ ਨੂੰ ਪਾ ਲਏ ਹੈ। ਆਹ ਚਾਹੀਦੇ ਸਨ ਜੋ ਹੈ
ਨਾਨਕ ਨਾਮ ਆਰਾਧਿਆ,
ਚਾਹੀਦੇ ਧਰਮ ਅਰਥ ਕਾਮ ਮੋਖ ਜਿੰਨੇ ਫਲ ਸੀ ਸਭ ਉਹਨਾਂ ਨੂੰ ਫਲ ਪਾ ਲਏ ਹਨ।
ਨਾਨਕ ਨਾਮ ਆਰਾਧਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਜਿਨ੍ਹਾਂ ਦਿਲ ਦੀ ਭਾਵਨਾ ਨਾਲ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਅਰਾਧਿਆ ਯਾਦ ਕੀਤਾ ਹੈ,
ਗੁਰ ਪੂਰੈ ਦੀਆ ਮਿਲਾਏ।
ਪੂਰਨ ਸਤਿਗੁਰਾਂ ਨੇ ਉਹਨਾਂ ਨੂੰ ਪਰਮੇਸ਼ਰ ਦੇ ਨਾਲ ਮੇਲ ਦਿੱਤਾ ਹੈ।
ਪੌੜੀ ਸੋ ਮੁਕਤਾ ਸੰਸਾਰ,
ਉਹ ਸੰਸਾਰ ਦੇ ਅੰਦਰ ਮੁਕਤ ਹੋਇਆ ਸਾਧ ਸੰਗਤ ਜੀ, ਦੁਨੀਆ ਦੇ ਬੰਧਨਾਂ ਤੋਂ ਰਹਿਤ ਹੈ।
ਜੇ ਗੁਰ ਉਪਦੇਸਿਆ।
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ, Guru_Gobind_Singh ਸਾਹਿਬ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਅੰਮ੍ਰਿਤ ਨਾਮ ਦਾ ਉਪਦੇਸ਼ ਦੇ ਦਿੱਤਾ ਹੈ, ਉਸ ਦੀ ਮੌਤ ਰੂਪੀ ਬਲਾ, ਅਵਿਦਿਆ ਰੂਪੀ ਬਲਾ, ਹੰਗਤਾ ਰੂਪੀ ਬਲਾ, ਮਮਤਾ ਰੂਪੀ ਬਲਾ, ਚਿੰਤਾ ਰੂਪੀ ਬਲਾ ਸਭ ਚਲੀ ਗਈ।
ਤਿਸ ਕੀ ਗਈ ਬਲਾਏ। ਮਿਟੇ ਅੰਦੇਸਿਆ,
ਉਹਨਾਂ ਦੇ ਸਾਰੇ ਸੰਸੇ ਮਿਟ ਗਏ, ਪ੍ਰਮਾਣਗਤ, ਪ੍ਰਮੇਗਤ, ਵਿਪਰਜੇ ਆਦਿਕ।
ਤਿਸ ਕਾ ਦਰਸ਼ਨ ਦੇਖ
ਉਸ ਮਹਾਂਪੁਰਖ ਦਾ ਦੀਦਾਰ ਵੇਖ ਕਰਕੇ ਸਾਰਾ ਸੰਸਾਰ ਹੀ ਨਿਹਾਲ ਪ੍ਰਸੰਨ ਹੋ ਜਾਂਦਾ ਹੈ, ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ।
ਜਗਤ ਨਿਹਾਲ ਹੋਏ। ਜਨ ਕੈ ਸੰਗ ਨਿਹਾਲ,
ਮਹਾਰਾਜ ਦੇ ਜਨਾਂ ਦੀ ਸੰਗਤ ਕਰਕੇ ਨਿਹਾਲ ਪ੍ਰਸੰਨ ਹੋ ਜਾਈਦਾ ਹੈ।
ਪਾਪਾ ਮੈਲ ਧੋਏ।
ਜਿਹੜੀ ਪਾਪਾਂ ਦੀ ਮੈਲ ਉਹ ਸਾਰੀ ਧੋਤੀ ਜਾਂਦੀ ਹੈ।
ਅੰਮ੍ਰਿਤ ਸਾਚਾ ਨਾਉ,
ਅਮਰ ਕਰਨ ਵਾਲਾ ਅੰਮ੍ਰਿਤ ਮਹਾਰਾਜ ਦਾ ਸੱਚਾ ਨਾਮ ਹੈ।
ਉਥੈ ਜਾਪੀਐ।
ਉੱਥੇ ਸਾਧ ਸੰਗਤ 'ਚ ਜਪੀਦਾ ਹੈ, ਉੱਥੇ ਜਾਪੀਆ ਜਾਣ ਲਈਦਾ ਸੰਗਤ 'ਚ ਜਾ ਕੇ, ਐਵੇਂ ਨਹੀਂ ਸਮਝ ਆਉਂਦੀ ਨਾਮ ਦੀ।
ਮਨ ਕਉ ਹੋਏ ਸੰਤੋਖ।
ਮਨ ਦੇ ਤਾਂ ਹੀ ਸਾਰੀਆਂ ਤ੍ਰਿਸ਼ਨਾ ਆਦਿਕਾਂ ਦੀ ਜਿਹੜੀ ਇੱਛਾ ਸਭ ਨਿਵਰਤ ਹੋ ਜਾਂਦੀ ਹੈ, ਆਸਾ ਤ੍ਰਿਸ਼ਨਾ ਸਭ ਨਿਵਰਤ ਹੋ ਜਾਂਦੀਆਂ।
ਮਨ ਨੂੰ ਸੰਤੋਖ ਪ੍ਰਾਪਤ ਹੋ ਜਾਂਦਾ ਹੈ, ਲੋਭ ਆਦਿਕਾਂ ਦਾ ਅਭਾਵ ਹੋ ਜਾਂਦਾ ਹੈ।
ਭੂਖਾ ਧਰਾਪੀਐ,
ਜਿਹੜੀ ਆਸਾ ਕਰਕੇ ਪਦਾਰਥਾਂ ਕਰਕੇ ਭੁੱਖਾ ਸੀ, ਉਹਦੇ ਵੱਲੋਂ ਵੀ ਧਰਾਪੀਏ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ।
ਜਿਸ ਘਟ ਵਸਿਆ ਨਾਉ,
ਜਿਸ ਘਟ ਹਿਰਦੇ ਦੇ ਅੰਦਰ ਹੈ ਅੰਮ੍ਰਿਤ ਨਾਮ ਮਹਾਰਾਜ ਦਾ ਵਸ ਗਿਆ ਹੈ, ਉਹਦੇ ਭਾਈ ਜੰਮਣ ਮਰਨ ਦੇ ਬੰਧਨ ਕਾਟੀਏ ਕੱਟੇ ਜਾਂਦੇ ਹਨ।
ਤਿਸ ਬੰਧਨ ਕਾਟੀਐ। ਗੁਰ ਪ੍ਰਸਾਦ ਕਿਨੈ ਵਿਰਲੈ,
ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਕਿਸੇ ਕਿਸੇ ਵਿਰਲੇ ਨੇ ਹਰੀ ਦੇ ਨਾਮ ਰੂਪੀ ਧਨ ਨੂੰ ਖੱਟਣਾ ਕੀਤਾ ਹੈ, ਨਹੀਂ ਤਾਂ ਹੋਰ ਧਨਾਂ 'ਚ ਹੀ ਫਸੇ ਹਨ ਲੋਕ।
ਹਰ ਧਨ ਖਾਟੀਐ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ,
ਇਹ ਹਰ ਵਕਤ ਜਿਸ ਵਕਤ ਬਰਾਜਣ ਲੱਗੀਏ ਉਸ ਵੇਲੇ ਸੋਹਲੇ ਦੇ ਨਾਲ ਗੁਰੂ ਅਰਜਨ ਸਾਹਿਬ ਦਾ ਹੁਕਮ ਹੈ ਤੇ ਅਰਦਾਸ ਕਰਨੀ ਹੈ ਮਹਾਰਾਜ ਦੇ ਅੱਗੇ, ਤੇ ਇਸ ਤਰ੍ਹਾਂ ਕਹੀਏ ਇਹ ਮਹਾਰਾਜ ਅਸੀਂ ਮਨ ਵਿੱਚ ਵੀ ਇਹ ਹਰ ਵਕਤ ਚਿਤਵਣੀ ਚਿਤਵਦੇ ਰਹੀਏ।
ਉਦੋਂ ਕਰੋ ਉਠ ਨੀਤ।
ਅੰਮ੍ਰਿਤ ਵੇਲੇ ਉੱਠ ਕੇ ਹਮੇਸ਼ਾ ਮਹਾਰਾਜ ਉਦਮ ਕਰੀਏ, ਅਸੀਂ ਆਲਸ ਛੱਡ ਦਈਏ।
ਹਰ Kirtan ਕਾ ਆਹਾਰੋ,
ਹੇ ਮਹਾਰਾਜ ਹਰੀ, ਆਪਦੇ Kirtan ਭਜਨ ਦਾ ਸਾਨੂੰ ਆਹਾਰ ਉਦਮ ਬਖਸ਼ੋ।
ਹਰ ਦੇਹੁ ਨਾਨਕ ਕੇ ਮੀਤ।
ਹੇ ਸਤਿਗੁਰੂ ਨਾਨਕ ਦੇਵ ਅਕਾਲ ਪੁਰਖ, ਸਾਡੇ ਪਿਆਰੇ ਮਾਤਾ ਦੇ ਗਰਭ 'ਚ ਪਾਲਣਾ ਕਰਨ ਵਾਲੇ ਮਿੱਤਰ, ਸਾਨੂੰ ਇਹ ਆਪਦਾ ਹਰੀ ਨਾਮ ਦੇ ਦਿਓ, ਆਪਦਾ Kirtan ਬਖਸ਼ੋ, ਹਰ ਵਕਤ ਉਦਮ ਬਖਸ਼ੋ, Simran ਭਜਨ ਚ ਆਲਸ ਨਾ ਸਾਨੂੰ ਹੋਵੇ। ਇਹ ਮਨ 'ਚ ਵੀ ਚਿਤਵਣੀ ਚਿਤਵਦੇ ਹਾਂ, ਸਰੀਰ ਕਰਕੇ ਵੀ ਨਿੱਤ ਉੱਠ ਕੇ ਉਦਮ ਕਰੀਏ ਤੇ ਬਾਣੀ ਕਰਕੇ ਵੀ ਇਹ ਮੰਗਦੇ ਹਾਂ, ਹਰੀ ਆਪਦੇ Kirtan ਦਾ ਉਦਮ ਸਾਨੂੰ ਨਿਤਾ ਪ੍ਰਤੀ ਬਖਸ਼ੋ।
ਮਹੱਲਾ ਪੰਜਵਾ।
ਤੁਸੀਂ ਸਾਡੇ ਸੱਚੇ ਮਿੱਤਰੋਂ ਕਿਰਪਾ ਕਰੋ।
ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ,
ਜਦੋਂ ਇਹ ਬੇਨਤੀ ਕੀਤੀ ਕਿਰਪਾ ਦ੍ਰਿਸ਼ਟੀ ਧਾਰ ਕੇ ਵਾਹਿਗੁਰੂ ਨੇ ਆਪਦੇ ਸੇਵਕ ਦੀ ਰੱਖਿਆ ਕੀਤੀ।
ਮਨ ਤਨ ਰਤਾ ਮੂਲ।
ਇਹ ਜਿਹੜਾ ਮਨ ਸੀ ਤਨ ਸੀ ਦੋਵੇਂ ਹੀ ਮੂਲ ਰੂਪ ਜੋ ਮਨ ਦਾ ਅਧਿਸ਼ਟਾਨ ਰੂਪ ਮਨ ਤੋਂ ਜੋਤ ਸਰੂਪ ਹੈ, ਤਨ ਮੈਂ ਹਰ ਮੈਂ ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਉਸ ਮੂਲ ਰੂਪ ਵਿੱਚ ਮਨ ਤਨ ਕਰਕੇ ਰੰਗੇ ਗਏ ਮੁੱਢ ਰੂਪ ਚੇਤਨ ਚ।
ਨਾਨਕ ਜੋ ਪ੍ਰਭ ਭਾਣੀਆਂ,
ਸਤਿਗੁਰੂ ਜੀ ਕਹਿੰਦੇ ਨੇ ਜੋ ਮਹਾਂਪੁਰਖਾਂ ਦੀਆਂ ਬਿਰਤੀਆਂ ਭਾਵ ਭਗਤੀ ਜੁੜੀਆਂ ਹੋਈਆਂ ਪ੍ਰਭੂ ਨੂੰ ਭਾ ਗਈਆਂ ਹਨ, ਜਗਿਆਸੂ ਰੂਪ ਸਖੀਆਂ,
ਮਰੋ ਵਿਚਾਰੀ ਸੂਲ।
ਉਹਨਾਂ ਦੇ ਸੂਲ ਦੁੱਖ ਜਿਹੜੇ ਆ ਉਹ ਸਾਰੇ ਮਰ ਗਏ ਹਨ। ਇਹ ਵਿਚਾਰ ਲਿਆ ਉਹਨਾਂ ਨੇ, ਕੋਈ ਦੁੱਖ ਨਹੀਂ ਉਹਨਾਂ ਨੂੰ ਰਿਹਾ, ਸਾਰੇ ਦੁੱਖ ਆਦਿਕ ਉਹਨਾਂ ਦੇ ਮਰ ਨਿਵਰਤ ਹੋ ਗਏ ਆ। ਅਤੇ ਜੋ ਪ੍ਰਭੂ ਨੂੰ ਭਾ ਗਈਆਂ ਹਨ, ਇਹ ਵਿਚਾਰ ਕਰਕੇ ਪਰਮੇਸ਼ਰ ਦੀ ਕਰਕੇ ਸੂਲ ਅਗਿਆਨ ਕਰਕੇ ਜੋ ਦੁੱਖ ਸੀ ਸਭ ਮਿਟ ਗਏ, ਉਹਨਾਂ ਦੇ ਮਰ ਚੁੱਕੇ, ਨਿਵਰਤ ਹੋ ਗਏ ਹਨ।
ਪੌੜੀ ਜੀ ਕੀ ਬਿਰਥਾ ਹੋਏ,
ਜੋ ਕੋਈ ਆਪਣੇ ਜੀਅ ਦੇ ਵਿੱਚ ਬਿਰਥਾ ਹਾਲਤ ਹੋਵੇ, ਕੋਈ ਪੀੜਾ ਹੋਵੇ ਕਿਸੇ ਪ੍ਰਕਾਰ ਦੀ,
ਸੋ ਗੁਰ ਪਹਿ ਅਰਦਾਸ ਕਰ।
ਉਹ ਸਤਿਗੁਰਾਂ ਦੇ ਪਾਸ ਇੱਕ ਚਿੱਤ ਹੋ ਕੇ, ਚਿੱਤ ਜੋੜ ਕਰਕੇ, ਜੁੜ ਕੇ ਅਰਦਾਸ ਕਰ, ਬੇਨਤੀ ਕਰ।
ਛੋਡ ਸਿਆਣਪ ਸਗਲ,
ਬੁੱਧੀ ਦੀ ਸਿਆਣਪ ਨਾ ਰੱਖੀ ਜਦੋਂ ਬੇਨਤੀ ਕਰਨ ਲੱਗੇ। ਆਪਣੀ ਬੁੱਧੀ ਦੀ ਸਿਆਣਪ ਵੀ ਮੈਂ ਬੜਾ ਚਤਰਾ ਹਾਂ, ਮੈਂ ਬੜਾ ਸਿਆਣਾ ਹਾਂ, ਮੈਂ ਬੜਾ ਅਕਲ ਵਾਲਾ ਹਾਂ, ਇਹ ਸਾਰੀ ਸਿਆਣਪ ਬੁੱਧੀ ਛੱਡ ਦੇ।
ਮਨ ਤਨ ਅਰਪ ਧਰ।
ਆਪਣੇ ਮਨ ਦਾ ਸੰਕਲਪ ਨਾ ਕੋਈ ਰੱਖ, ਤਨ ਨੂੰ ਵੀ ਸੇਵਾ ਚ ਅਰਪ ਕੇ ਰੱਖਣਾ ਕਰ।
ਪੂਜੋ ਗੁਰ ਕੇ ਪੈਰ,
ਅਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਵਿੱਤਰ ਪੂਜਨੀਕ ਜੋ ਚਰਨ ਹਨ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਸਤਿਗੁਰਾਂ ਦੇ ਚਰਨਾਂ ਨੂੰ ਪੂਜਨ ਕਰੋ ਭਾਵਨਾ ਦੇ ਨਾਲ।
ਦੁਰਮਤ ਜਾਏ ਜਰ।
ਜਿਹੜੀ ਤੇਰੀ ਖੋਟੀ ਮੱਤ ਹੈ ਭਾਈ, ਉਹ ਮਹਾਰਾਜ ਦੇ ਪੂਜਨ ਕਰਨੇ ਕਰਕੇ ਜਲ ਜਾਵੇਗੀ, ਸੜ ਜਾਵੇਗੀ। ਜਿਵੇਂ ਵਰਖਾ ਦੇ ਪੈਣੇ ਕਰਕੇ ਜਵਾਹਾਂ ਸੜ ਜਾਂਦਾ ਹੈ, ਐ ਮਹਾਰਾਜ ਦੀ ਕਿਰਪਾ ਕਰਕੇ ਖੋਟੀ ਮੱਤ ਤੇਰੀ ਸੜ ਜਾਏਗੀ, ਨਾਸ ਹੋ ਜਾਏਗੀ। ਅਤੇ ਪੂਜੋ ਗੁਰ ਕੇ ਪੈਰ ਪੂਜ, ਪੈਰ ਜੋ ਮਹਾਰਾਜ ਅਧਿਸ਼ਟਾਨ ਸਰੂਪ ਹੈ, ਗੁਰੂ ਚੇਤਨ ਹੈ, ਉਹਨਾਂ ਨੂੰ ਹਮੇਸ਼ਾ ਲਈ ਪੂਜਨ ਕਰ। ਖੋਟੀ ਮੱਤ ਜਿਹੜੀ ਹੈ, ਇਹਦੀ ਜੜ ਜਿਹੜੀ ਹੈ ਅਵਿਦਿਆ, ਉਹ ਸਭ ਚਲੀ ਜਾਏਗੀ।
ਸਾਧ ਜਨਾਂ ਕੈ ਸੰਗ,
ਸੰਤਾਂ ਮਹਾਤਮਾ ਦੀ ਸੰਗਤ ਕਰਿਆ ਕਰ ਜਿਨ੍ਹਾਂ ਨੇ Simran ਕੀਤਾ ਹੈ।
ਭਵ ਜਲ ਬਿਖਮ ਤਰ।
ਭੌਜਲ ਜੋ ਸੰਸਾਰ ਸਮੁੰਦਰ ਬਿਖਮ ਕਠਨੋ ਹੈ, ਇਸ ਪ੍ਰਕਾਰ ਇਸ ਨੂੰ ਤਰ ਜਾ।
ਸੇਵੋ ਸਤਿਗੁਰ ਦੇਵ,
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਸੇਵਨ ਪੂਜਨ ਕਰਿਆ ਕਰ।
ਅੱਗੈ ਨਾ ਮਰਹੁ ਡਰ।
ਫੇਰ ਅੱਗੇ ਪਰਲੋਕ 'ਚ ਜਮਾਂ ਤੋਂ ਡਰ ਡਰ ਕੇ ਨਹੀਂ ਮਰਨਾ ਪਵੇਗਾ, ਮੁਕਤ ਹੋ ਜਾਓਗੇ।
ਖਿਨ ਮਹਿ ਕਰੇ ਨਿਹਾਲ,
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਤਾਈਂ ਕਿਰਪਾ ਕਰਦੇ ਆ, ਉਹਨਾਂ ਦੇ ਸਾਰੇ ਭੈ ਚੱਕੇ ਜਾਂਦੇ ਹਨ। ਅਭੈ ਪਦ ਦਾਨ Simran ਸੁਆਮੀ ਕੋ ਜੀ, ਜੋ ਜੋ ਸ਼ਰਨ ਪਰੋ ਗੁਰੂ ਨਾਨਕ ਭੈ ਦਾਨ ਸੁਖ ਪਾਇਓ।
ਖਿਨ ਮਹਿ ਕਰੇ ਨਿ
ਹਾਂਜੀ,
ਖਿਨ ਮਹਿ ਕਰੇ ਨਿਹਾਲ।
ਇੱਕ ਛਿਨ ਵਿੱਚ ਹੀ ਨਿਹਾਲ ਬੰਧਨਾਂ ਤੋਂ ਰਹਿਤ ਕਰ ਦਿੰਦੇ ਹਨ।
ਊਣੇ ਸੁਭਰ ਭਰ,
ਜਿਹੜੇ ਊਣੇ ਖਾਲੀ ਹੈ, ਗੁਣਾਂ ਤੋਂ ਹੀਣੇ ਹੈ, ਉਹਨਾਂ ਨੂੰ ਗੁਣਾਂ ਕਰਕੇ ਸੁਭਰ ਭਰ ਲਵਾ ਲਵ ਭਰ ਦਿੰਦੇ ਤਲਾਵਾਂ ਦੀ ਨਿਆਈ।
ਮਨ ਕਾ ਹੋਏ ਸੰਤੋਖ।
ਉਹਨਾਂ ਦੇ ਮਨ 'ਚ ਸੰਤੁਸ਼ਟਤਾ ਹੋ ਜਾਂਦੀ ਹੈ, ਪ੍ਰਸੰਨ ਹੋ ਜਾਂਦੇ ਹੈ, ਪੂਰਾ ਸੰਤੋਖ ਮਨ 'ਚ ਆ ਜਾਂਦਾ ਹੈ। ਇੱਕ ਤਾਂ ਬਾਹਰ ਦਿਖਾਵੇ ਦਾ ਸੰਤੋਖ ਹੁੰਦਾ ਹੈ, ਝੱਗਾ ਪਾਟਿਆ ਹੋਣਾ, ਜੁੱਤੀ ਟੁੱਟੀ ਹੋਣੀ, ਪੱਗ ਪਾਟੀ ਹੋਣੀ, ਪੁੱਛਣਾ ਉਹ ਧਾਰ ਕੇ ਜੀ ਅਸੀਂ ਸੰਤੋਖੀ ਹੁੰਦੇ ਹਾਂ। ਇਹ ਤਾਂ ਮੰਗਣ ਦਾ ਤਰੀਕਾ ਹੁੰਦਾ ਉਹਨਾਂ ਲੋਕਾਂ ਦਾ। ਸੋ ਜਿਹੜਾ ਪਰਮੇਸ਼ਰ ਦੀ ਇੱਛਾ ਵਿੱਚ ਜੋ ਕੁਝ ਜੋ ਤੂੰ ਦੇ ਤਹੀ ਇਹ ਤ੍ਰਿਪਤ ਹੈ, ਇਉਂ ਪ੍ਰਸੰਨ ਰਹਿਣਾ ਜਿਹੜਾ ਇਹ ਸੰਤੋਖ ਹੈ ਪੂਰਨ। ਸੋ ਮਨ ਦੇ ਵਿੱਚ ਸੰਤੋਖ ਹੋ ਜਾਏਗਾ।
ਧਿਆਈਐ ਸਦਾ ਹਰ,
ਸਦਾ ਵਾਸਤੇ ਹਰੀ ਅਕਾਲ ਪੁਰਖ ਦੇ ਤਾਈਂ ਧਿਆਉਣਾ ਕਰੀਏ।
ਸੋ ਲੱਗਾ ਸਤਿਗੁਰ ਸੇਵ।
ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਟਹਿਲ 'ਚ ਪੁਰਖ ਲੱਗਾ ਹੈ।
ਜਾ ਕਉ ਕਰਮ ਧੁਰ।
ਜਿਨ੍ਹਾਂ ਦੇ ਧੁਰ ਨਿਸ਼ਕਾਮ ਕਰਮ ਕੀਤੇ ਹੋਏ ਹੈ, ਧੁਰੋਂ ਮਹਾਰਾਜ ਮੱਥੇ ਤੇ ਕਰਮ ਲੇਖ ਈਸ਼ਰ ਪਾਤ ਹੈ, ਪੂਰਬ ਦੇ ਪੁੰਨਾਂ ਦੇ ਪ੍ਰੇਰੇ ਹੋਏ ਨੇ।
ਸ਼ਲੋਕ ਮਹੱਲਾ ਪੰਜਵਾ। ਲਗੜੀ ਸੁਥਾਨ।
ਸਾਧ ਸੰਗਤ ਜੀ, ਸੋਹਣੇ ਥਾਂ ਕੌਣ ਹੈ? ਸਾਧ ਸੰਗਤ ਰੂਪੀ ਸਥਾਨ, ਸੁੰਦਰ ਥਾਂ ਵਿੱਚ ਜਿਨ੍ਹਾਂ ਦੀ ਬਿਰਤੀ ਲੱਗੀ ਹੈ, ਸਾਧ ਸੰਗਤ ਰੂਪੀ ਸੋਹਣੇ ਥਾਂ ਵਿੱਚ
ਜੋੜਨ ਹਾਰੈ ਜੋੜੀਆ।
ਜੋੜਨ ਹਾਰੇ ਪਰਮੇਸ਼ਰ ਜਿਨ੍ਹਾਂ ਦੀ ਬਿਰਤੀ ਜੋੜਤੀ ਹੈ, ਉਹ ਸੰਗਤ 'ਚ ਉਹਨਾਂ ਦੀ ਪ੍ਰੀਤ ਲੱਗੀ ਹੈ। ਸੋਹਣੇ ਥਾਂ ਵਿੱਚ ਸੰਗਤ ਜੁੜੇ ਰਹਿੰਦੇ ਹਨ ਹਰ ਵਕਤ।
ਨਾਨਕ ਲਹਿਰੀ
ਲਗੜੀ ਸਥਾਨ ਸੋਹਣਾ ਥਾਂ ਕੌਣ ਹੈ? ਤੁਰੀਆ ਪਦ, ਉਹਦੇ ਵਿੱਚ ਉਹਨਾਂ ਦੀ ਬਿਰਤੀ ਲੱਗੀ ਹੈ ਬ੍ਰਹਮਾਕਾਰ ਹੋ ਕੇ। ਜੋੜਨਹਾਰ ਗੁਰਾਂ ਨੇ ਜਿਨ੍ਹਾਂ ਦੀ ਬਿਰਤੀ ਬ੍ਰਹਮਾਕਾਰ ਕਰਕੇ ਜੋੜ ਦਿੱਤੀ ਹੈ।
ਨਾਨਕ ਲਹਿਰੀ ਲੱਖ ਸੈ ਆਨ।
ਲਗੜੀ ਸਥਾਨ ਸ੍ਰੇਸ਼ਟ ਥਾਂ ਜੋ ਅਸਰੂਪ, ਉਸ ਵਿੱਚ ਜਿਨ੍ਹਾਂ ਦੀ ਬਿਰਤੀ ਲੱਗੀ ਹੈ, ਜੋੜਨਹਾਰ ਗੁਰਾਂ ਨੇ ਨਾਮ ਦੀ ਲਿਵ ਕਰਕੇ ਜੋੜ ਦਿੱਤੀ ਹੈ।
ਨਾਨਕ ਲਹਿਰੀ ਲੱਖ ਸੈ ਆਨ।
ਖਜੂਰ ਫਰਮਾਉਂਦੇ ਨਾਨਕ ਲਹਿਰੀ ਲੱਖ ਸੈਆਨ, ਉਹਨਾਂ ਦੇ ਤਾਈਂ ਜਿਹੜੀਆਂ ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਹੁੰਦੀਆਂ ਹਨ, ਇਉਂ ਸੰਸਾਰ ਸਮੁੰਦਰ ਦੇ ਅੰਦਰ ਲੱਖਾਂ ਸੈਂਕੜੇ ਲੱਖ ਸੈ ਕਰੋੜਾਂ ਜਿਹੜੀਆਂ ਆਨ ਦੁਆਇਤ ਦੀਆਂ ਲਹਿਰਾਂ ਹਨਗੀਆਂ,
ਡੁੱਬਣ ਦੇ ਨਾ ਮਾਪਿਰੀ।
ਉਹਨਾਂ ਨੂੰ ਮੇਰਾ ਪਿਆਰਾ ਉਹ ਲੱਖਾਂ ਤ੍ਰਿਸ਼ਨਾ ਦੀਆਂ ਲਹਿਰਾਂ ਵਿੱਚ, ਲੱਖਾਂ ਵਿੱਚ ਸੈ ਹੈ ਜਿਹੜੀਆਂ ਲੱਖਾਂ ਲਹਿਰਾਂ ਆਣ ਕਰਕੇ ਮਹਾਰਾਜ ਰੱਖਿਆ ਕਰੇਗਾ, ਮੇਰਾ ਪਿਆਰਾ ਡੁੱਬਣ ਨਹੀਂ ਦੇਵੇਗਾ, ਆਪ ਸੱਚੇ ਪਾਤਸ਼ਾਹ ਰੱਖਿਆ ਕਰੇਗਾ। ਜਿਵੇਂ ਮੱਖਣ ਸ਼ਾਹ ਦਾ ਬੇੜਾ ਸਤਿਗੁਰੂ ਤੇਗ ਬਹਾਦਰ ਸਾਹਿਬ ਨੇ ਬੰਨੇ ਲਾਇਆ ਸੀ, ਇਸ ਪ੍ਰਕਾਰ ਆ ਕੇ ਨਿਹਾਲ ਕਰਨਗੇ, ਰੱਖਿਆ ਕਰਨਗੇ। ਇਉਂ ਮੇਰਾ ਪਿਆਰਾ ਲੱਖਾਂ ਜਿਹੜੀਆਂ ਲਹਿਰਾਂ ਹਨਗੀਆਂ ਅੰਦਰ ਤ੍ਰਿਸ਼ਨਾ ਦੀਆਂ, ਉਹਨਾਂ ਸਾਰੀਆਂ ਨੂੰ ਮੇਟ ਦੇਵੇਗਾ। ਨਾਨਕ ਲਹਿਰੀ ਲੱਖ ਸਿਆਨ, ਲਹਿਰਾਂ ਜਿਹੜੀਆਂ ਵਾਸ਼ਨਾ ਰੂਪੀ ਲਹਿਰਾਂ ਹਨਗੀਆਂ ਲੱਖਾਂ ਸਹਿ ਹੈ ਆਨ ਦੁਆਇਤ ਦੀਆਂ, ਉਹਨਾਂ 'ਚ ਮੇਰਾ ਪਿਆਰਾ ਡੁੱਬਣ ਨਹੀਂ ਦੇਵੇਗਾ, ਨਾਮ ਦੇ ਜਹਾਜ਼ ਤੇ ਚਾੜ ਕੇ ਪਾਰ ਕਰ ਦੇਵੇਗਾ।
ਮਹੱਲਾ ਪੰਜਵਾ। ਬਨ ਪੀਹਾਵਲੈ ਹਿਕ ਸਾਥੀ ਲੱਧਮ।
ਜਿਵੇਂ ਸਾਧ ਸੰਗਤ ਜੀ ਭਿਆਨਕ ਬਣ ਹੋਵੇ, ਜਿੱਥੇ ਸ਼ੇਰਾਂ ਦਾ ਡਰ ਹੋਵੇ ਅਤੇ ਵਿਰੋਧੀ ਜਾਨਵਰ ਹੋਣ, ਭਿਆਨਕ ਕੰਡਿਆਂ ਵਾਲੇ ਹੋਣ ਬਿਰਛ, ਉਹਨਾਂ 'ਚ ਕੋਈ ਸਾਥੀ ਨਾ ਹੋਵੇ ਆਦਮੀ ਦੁਖੀ ਹੁੰਦਾ ਹੈ। ਇਸੇ ਪ੍ਰਕਾਰ ਇਹ ਸੰਸਾਰ ਰੂਪੀ ਬਣ ਹੈ ਪਿਹਾਵਲਾ, ਬੜਾ ਭਿਆਨਕ ਹੈ, ਜਿਸ ਈਰਖਾ ਰੂਪੀ ਸੂਲਾਂ ਹਨਗੀਆਂ ਅਤੇ ਕਾਮ ਕ੍ਰੋਧ ਦੇ ਬੜੇ ਭਾਰੀ ਵਿਰੋਧੀ ਜਾਨਵਰ ਹਨ, ਸ਼ੇਰ ਆਦਿਕ ਹਨਗੇ। ਸੋ ਇਹਨਾਂ ਦੇ ਵਿੱਚੋਂ ਮੁਕਤ ਕਰਨ ਵਾਲਾ, ਛਡਾਉਣ ਵਾਲਾ ਸੰਸਾਰ ਤੋਂ।
ਬਨ ਪੀਹਾਵਲਾ ਹਿਕ ਸਾਥੀ ਲੱਧਮ,
ਇਹ ਸੰਸਾਰ ਰੂਪੀ ਬਣ ਪਿਹਾਵਲਾ ਜੋ ਭਿਆਨਕ ਹੈ, ਇਹਦੇ ਵਿੱਚੋਂ ਇੱਕ ਸਾਥੀ ਮਹਾਰਾਜ ਸਾਹਿਬ ਦਾ ਨਾਮ ਇਹ ਲੱਭਣਾ ਕੀਤਾ ਹੈ।
ਦੁਖ ਹਰਤਾ ਹਰ ਨਾਮਾ।
ਜੰਮਣ ਮਰਨ ਦੇ ਦੁੱਖਾਂ ਨੂੰ ਹਰਨ ਵਾਲਾ ਇੱਕ ਪਰਮੇਸ਼ਰ ਦਾ ਨਾਮ ਹੀ ਹੈ।
ਬਲ ਬਲ ਜਾਈ ਸੰਤ ਪਿਆਰੇ,
ਉਹ ਸਤਿਗੁਰੂ ਰਾਮਦਾਸ ਸਾਹਿਬ ਪਿਆਰਿਆਂ ਸੰਤਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ ਭਾਈ ਬੁੱਢਾ ਸਾਹਿਬ ਆਦਿਕ ਸੰਤ ਪਿਆਰਿਆਂ ਤੋਂ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਤੋਂ ਬਲ ਬਲ ਜੋ ਪ੍ਰਕਾਸ਼ ਸਰੂਪ ਜੁੜੇ ਹੋਏ ਹੈ, ਆਪਣੇ ਆਪ ਨੂੰ ਬਲਿਹਾਰ ਕਰਦੇ ਹਨ, ਉਸ ਪਿਆਰਿਆਂ ਸੰਤਾਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਦੀ ਸੰਗਤ ਕਰਕੇ।
ਨਾਨਕ ਪੂਰਨ ਕਾਮਾ।
ਸਤਿਗੁਰੂ ਜੀ ਕਹਿੰਦੇ ਨੇ ਸਾਰੀਆਂ ਕਾਮਨਾ ਪੂਰੀਆਂ ਹੋ ਗਈਆਂ, ਕੰਮ ਪੂਰੇ ਹੋ ਗਏ ਹਨ ਸੇਵਕਾਂ ਦੇ।
ਪੌੜੀ ਪਾਈਨ ਸਭ ਨਿਧਾਨ,
ਸਾਰਿਆਂ ਖਜ਼ਾਨਿਆਂ ਨੂੰ ਪਾ ਲਿਆ, ਨੌ ਨਿਧੀਆਂ, ਅਠਾਰਾਂ ਸਿੱਧੀਆਂ ਆਦਿਕਾਂ ਨੂੰ, ਨਵਧਾ ਭਗਤੀ ਆਦਿਕ ਸਾਰੀਆਂ ਜਿੰਨੀਆਂ ਨਿਧੀਆਂ ਸੀ ਸਾਰੇ ਖਜ਼ਾਨੇ ਪਾ ਲਏ ਗੁਣਾਂ ਦੇ।
ਤੇਰੇ ਰੰਗ ਰਤਿਆ,
ਤੇਰੇ ਪ੍ਰੇਮ ਰੰਗ 'ਚ ਰੰਗਿਆ ਹੋਇਆ ਸੱਚੇ ਪਾਤਸ਼ਾਹ ਸਭ ਕੁਝ ਪ੍ਰਾਪਤ ਹੋਇਆ ਹੈ।
ਨਾ ਹੋਵੀ ਪਛੋਤਾਉ।
ਇਹ ਫੇਰ ਪਸ਼ਚਾਤਾਪ ਨਹੀਂ ਹੁੰਦਾ। ਤਤਵੇਤਾ ਤਤ ਦੀ ਸ਼ੋਕ ਮਾਤਰ ਆਤਮ ਵੇਤੋ, ਆਤਮ ਵੇਤਾ ਸ਼ੋਕ ਰੂਪ ਸੰਸਾਰ ਤੋਂ ਤਰ ਜਾਂਦਾ ਹੈ, ਉਹਨਾਂ ਨੂੰ ਪਸ਼ਚਾਤਾਪ ਨਹੀਂ ਕਦੇ ਹੁੰਦਾ ਹੈ।
ਤੁਧ ਨੂੰ ਜਪਤਿਆ,
ਜੋ ਆਪ ਨੂੰ ਜਪਦੇ ਹੈ ਉਹ ਪਸ਼ਚਾਤਾਪ ਤੋਂ ਪਰੇ ਹੋ ਜਾਂਦੇ ਹੈ, ਨਾ ਉਹਨਾਂ ਨੂੰ ਪਿੱਛੇ ਤਪਣਾ ਹੁੰਦਾ ਆਦਿ ਵਿਆਧੀ ਉਪਾਧੀ ਕਰਕੇ।
ਪਹੁੰਚ ਨਾ ਸਕੈ ਕੋਈ।
ਉਹਨਾਂ ਦੀ ਬਰਾਬਰੀ ਕਰਨ ਵਾਸਤੇ ਕੋਈ ਈਰਖਾਲੂ ਆਦਮੀ ਪਹੁੰਚ ਨਹੀਂ ਸਕਦਾ ਹੈ।
ਤੇਰੀ ਟੇਕ ਜਨ,
ਜਿਨ੍ਹਾਂ ਜਨਾਂ ਤੇਰੀ ਟੇਕ ਓਟ ਲਈ ਹੈ ਉਹਨਾਂ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ।
ਗੁਰ ਪੂਰੇ ਵਾਹ ਵਾਹ।
ਇਹ ਪੂਰੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਵਾਹਿਗੁਰੂ ਦਾ ਰੂਪ ਹਨ, ਵਾਹਿਗੁਰੂ ਰਾਮਦਾਸ ਸਾਹਿਬ ਮਹਾਰਾਜ ਚਰਜ ਹਨ।
ਸੁਖ ਲਾਹਾ ਚਿਤਾਰ ਮਨ,
ਇਹ ਵਾਹਿਗੁਰੂ ਮੰਤਰ ਪੂਰਿਆਂ ਗੁਰਾਂ ਦੁਆਰਾ ਉਚਾਰਨ ਸੁਣ ਕੇ ਮਨ 'ਚ ਚੇਤੇ ਕਰਕੇ ਸੁਖ ਨੂੰ ਪ੍ਰਾਪਤ ਕਰਦੇ ਹਨ, ਲੈਂਦੇ ਹਾਂ।
ਗੁਰ ਪਹਿ ਸਿਫਤ ਭੰਡਾਰ।
ਸਤਿਗੁਰਾਂ ਦੇ ਪਾਸ ਇਹ ਵਾਹਿਗੁਰੂ ਮੰਤਰ ਸਿਫਤ ਦਾ ਭੰਡਾਰਾ ਹੈ, ਵਾਹ ਵਾਹ ਸਿਫਤ ਸਲਾਹ ਹੈ, ਇਹ ਸਿਫਤ ਦਾ ਭੰਡਾਰਾ ਹੈ, ਮਹਾਰਾਜ ਦਾ ਖਜ਼ਾਨਾ ਹੈ।
ਕਰਮੀ ਪਾਈਐ,
ਜਿਨ੍ਹਾਂ ਦੇ ਚੰਗੇ ਕਰਮ ਆ, ਉਹ ਗੁਰਮਤਿ ਨੂੰ ਧਾਰਨ ਕਰਕੇ ਪਾਈਏ ਪਾਉਂਦੇ ਹਨ।
ਸਤਿਗੁਰ ਨਦਰ ਨਿਹਾਲ।
ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨਿਹਾਲ ਬੰਧਨਾਂ ਤੋਂ ਰਹਿਤ ਕਰ ਦਿੰਦੇ ਹਨ।
ਬਹੁੜ ਨਾ ਧਾਈਐ।
ਮੁੜ ਕੇ ਫਿਰ ਉਹ ਜੂਨਾਂ 'ਚ ਨਹੀਂ ਧਾਉਂਦੇ, ਦੌੜਦੇ ਨਹੀਂ ਹਨ ਹਲਕਾਰਿਆਂ ਦੀ ਨਿਆਈ।
ਰੱਖੈ ਆਪ ਦਇਆਲ।
ਦਇਆ ਦਾ ਘਰ ਪਰਮੇਸ਼ਰ ਉਹਨਾਂ ਦੀ ਰੱਖਿਆ ਕਰਦਾ ਹੈ।
ਕਰ ਦਾਸਾ ਆਪਣੇ।
ਆਪਣੇ ਸੇਵਕ ਬਣਾ ਕਰਕੇ ਉਹਨਾਂ ਦੇ ਤਾਈਂ
ਹਰ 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 ਨਾਮ।
ਹਰੀ ਦਾ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ। ਹਰੀ ਆ ਪ੍ਰਮਾਣਗਤ ਸੰਸੇ ਦਾ ਜੋ ਵਿਰੋਧੀ ਹੈ ਸਰਵਣ, ਅਤੇ ਜੋ ਪ੍ਰਮੇਯਗਤ ਸੰਸੇ ਦਾ ਵਿਰੋਧੀ ਹੈ ਮੰਨਣ, ਜੋ ਵਿਪਰਜੇ ਬੁੱਧੀ ਦਾ ਵਿਰੋਧੀ ਹੈ ਨਿਧਿਆਸਨ, ਐਸਾ ਉਹ ਸੰਸਿਆਂ ਦਾ ਸਾਰਿਆਂ ਦਾ ਹਰ ਕਰਕੇ ਤਤੁਮ ਦਾ ਸੋਧਨ ਕਰਾਉਣ ਵਾਲਾ ਹਰੀ ਦਾ ਨਾਮ ਜਪ ਜਪ ਕੇ ਮਨ ਬਾਣੀ ਸਰੀਰ ਕਰਕੇ ਅਤੇ ਪ੍ਰਾਣਾਂ ਵਿੱਚ ਹਰ ਵਕਤ ਵਸਾ ਕਰਕੇ ਜਿਉਂਦੇ ਹਾਂ।
ਜੀਵਾ ਸੁਣ ਸੁਣੇ।
ਸਰਵਣ ਕਰਕੇ ਸਰਦਾ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਸਤ ਸ਼ਾਸਤਰ ਦੁਆਰਾ ਸਤਿਗੁਰਾਂ ਤੋਂ ਸਰਵਣ ਕਰਕੇ ਜਿਉਂਦੇ ਹਾਂ।
ਸ਼ਲੋਕ ਮਹਲਾ ਪੰਜ।
ਹੁਣ ਸਰਵਣਾਂ ਦੁਆਰਾ ਸੁਣ ਸੁਣ ਕੇ।